ਉਸ ਤਿਆਰੀ ਦੌਰਾਨ ਉਹਨਾਂ ਨੇ ਉੱਥੇ ਪਟਾਕਿਆਂ ਦੇ ਇਲਾਵਾ ਜਿੱਦਾਂ ਪਟਾਸ਼ ਵਗੈਰਾ ਚਲਾਉਂਦੇ ਨਾ, ਇਹ ਚੀਜ਼ਾਂ ਵੀ ਉੱਥੇ ਲੈ ਕੇ ਉਹਨਾਂ ਨੇ ਚਲਾਈਆਂ ਤੇ ਹੁੱਲੜਬਾਜੀ ਬਹੁਤ ਹੋ ਰਹੀ ਸੀ। ਹੁੱਲੜਬਾਜੀ ਦੌਰਾਨ ਉੱਥੇ ਕਿਆ ਹੋਇਆ, ਇੱਕ ਨਾਲ ਗਡਾਊਨ ਸੀਗਾ ਕਿਸੇ ਭਰਾ ਦਾ, ਟਾਇਰਾਂ ਦਾ ਗਡਾਊਨ। ਉਸ ਗਡਾਊਨ ਨੂੰ ਅੱਗ ਲੱਗ ਗਈ। ਜਦੋਂ ਅੱਗ ਲੱਗ ਗਈ ਤੇ ਅੱਗ ਦੇ ਲੱਗਣ ਨਾਲ ਉੱਥੇ ਬਿਲਕੁਲ ਪਿੱਛੇ ਇੰਡੀਅਨ ਆਇਲ ਦਾ ਡਿਪੂ ਵੀ ਹੈਗਾ ਤੇ ਉਹ ਉੱਥੇ ਇੱਕ ਤਰ੍ਹਾਂ ਨਾਲ ਤਾਂ ਅਸੀਂ ਇਹ ਮੰਨ ਕੇ ਚੱਲੀਏ ਕਿ ਪੈਟਰੋਲ ਦੇ ਕੋਲ ਮਾਚਸ ਨਾਲ ਖੇਡਣ ਵਾਲੀ ਗੱਲ ਆ। ਅਸੀਂ ਉੱਥੇ ਉਹ ਚੀਜ਼ਾਂ ਕਰ ਰਹੇ ਹਾਂ ਜਿਹੜੀਆਂ ਉਸ ਇਲਾਕੇ 'ਚ ਰੈੱਡ ਅਲਰਟ ਹੋਣ ਕਰਕੇ ਨਹੀਂ ਕਰ ਸਕਦੇ। ਤੇ ਪ੍ਰਸ਼ਾਸਨ ਦੀ ਕੋਈ ਤਿਆਰੀ ਨਹੀਂ ਸੀਗੀ। ਜਿਨ੍ਹਾਂ ਨੇ ਉਹ ਜਗ੍ਹਾ ਜਾ ਕੇ ਆਹ ਸਾਰਾ ਕੁਝ ਕੀਤਾ, ਉਹਨਾਂ ਦੇ ਇੱਕ ਵੀ ਬੰਦੇ ਦੇ ਉੱਤੇ ਕਿਸੇ ਤਰੀਕੇ ਦੇ ਮਤਲਬ ਕਾਰਵਾਈ ਨਹੀਂ ਕੀਤੀ ਪ੍ਰਸ਼ਾਸਨ ਨੇ। ਤੇ ਸਾਡੇ ਜਦੋਂ ਉੱਥੇ ਮੌਕੇ ਤੇ ਕੋਈ ਬੰਦੇ ਜਿਹੜੇ ਉੱਥੇ ਪਹੁੰਚੇ, ਉਹਨਾਂ ਨਾਲ ਵੀ ਉਹਨਾਂ ਨੇ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਈਵਨ ਪੁਲਿਸ ਪ੍ਰਸ਼ਾਸਨ ਨੇ ਵੀ ਗੱਲ ਨੂੰ ਕਿਸੇ ਨਾ ਕਿਸੇ ਹੱਦ ਤੱਕ ਦਬਾਉਣ ਦੀ ਕੋਸ਼ਿਸ਼ ਕੀਤੀ ਸੀਗੀ। ਬਟ ਆਪਾਂ ਅੱਜ ਇੱਥੇ ADCP ਸਾਹਿਬ ਨੂੰ ਮਿਲੇ ਆ, ਸ਼ਰਮਾ ਜੀ ਨੂੰ, ਸੰਦੀਪ ਸ਼ਰਮਾ ਜੀ ਨੂੰ ਮਿਲੇ ਆ। ਉਹਨਾਂ ਨੂੰ ਅਸੀਂ ਆਪਣੀ ਸਾਰੀ ਕੰਪਲੇਂਟ ਦਿੱਤੀ ਹੈ ਤੇ ਅਸੀਂ ਮੰਗ ਰੱਖੀ ਹੈ ਕਿ ਜਿਹੜੇ ਵੀ ਉਸ ਕਮੇਟੀ ਦੇ ਬੰਦੇ ਨੇ, ਉਸ ਮਾਤਾ ਸੈਲਾਨੀ ਮੰਦਿਰ ਦੀ ਜਿਹੜੀ ਕਮੇਟੀ ਹੈ ਤੇ ਖਾਸ ਤੌਰ ਤੇ ਜਿਹੜੇ ਉਸ ਬੰਦੇ, ਜਿਹੜਾ ਇੱਕ ਮਿਸ਼ਰਾ ਕਰਕੇ ਬੰਦਾ ਹੈਗਾ, ਉਸ ਬੰਦੇ ਨੇ ਉੱਥੇ ਜਿਹੜਾ ਉਹ ਸਾਰੀ ਹੁੱਲੜਬਾਜੀ ਨੂੰ ਜਿਹੜੀ ਹੈ ਜਗ੍ਹਾ ਦਿੱਤੀ ਹੈ, ਉਹਦੇ ਤੇ ਅਸੀਂ ਕਾਨੂੰਨੀ ਕਾਰਵਾਈ ਚਾਹੁੰਦੇ ਹਾਂ ਤੇ ਉਹਦੇ ਕਰਕੇ ਅਸੀਂ ਇੱਥੇ ਅੱਜ ਸਾਰੇ ਪਹੁੰਚੇ ਹਾਂ।
ਹੁੱਲੜਬਾਜੀ ਤੁਸੀਂ ਕਹਿ ਰਹੇ ਹੋ, ਕਿਸ ਤਰੀਕੇ ਦੀ ਹੁੱਲੜਬਾਜੀ ਹੋਈ ਉੱਥੇ? ਤੇ ਸੈਕੰਡ, ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ ਜਾਂ ਹੋਵੇ ਉਹਨਾਂ ਨੇ ਜਾਣਬੁੱਝ ਕੇ ਅੱਗ ਲਈ ਤਾਂ ਕਾਰਵਾਈ ਹੋਵੇ? ਅੱਗ ਦਾ ਕਾਰਨ ਨਹੀਂ ਉਹਨਾਂ ਨੇ ਦੱਸਿਆ ਹਾਲੇ ਤੱਕ ਕੁਛ ਵੀ।
ਅੱਗ ਦਾ ਕਾਰਨ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ ਸੀਗੀ, ਤੁਹਾਡੀ ਜਾਣਕਾਰੀ ਦੱਸ ਦਿੰਦੇ ਆ। ਜਿਹੜਾ ਟਾਇਰ ਹੁੰਦਾ ਨਾ, ਉਹਦੇ ਅੰਦਰ ਨਾ ਇੱਕ ਕੈਮੀਕਲ ਹੁੰਦਾ 710 ਨੰਬਰ ਦਾ। ਜਿਹੜਾ ਟਾਇਰ ਹੁੰਦਾ ਨਾ, ਉਹਨੂੰ ਪਟਾਕੇ ਨਾਲ ਅੱਗ ਨਹੀਂ ਲੱਗ ਸਕਦੀ। ਜਿਹੜੀ ਅੱਗ ਲਾਉਣ ਦੇ ਲਈ ਨਾ ਉਹਨੂੰ ਅੱਗ ਤੋਂ ਅੱਗ ਦੇਣੀ ਪੈਂਦੀ ਆ।
ਹੂੰ ਹੂੰ
ਤੇ ਉੱਥੇ ਉਸ ਚੀਜ਼ ਦੇ ਲਈ ਕੋਈ ਵੀ ਕਾਰਨ ਬਣਾਇਆ ਗਿਆ ਜਿਹਦੀ ਜਾਂਚ ਹੋਣੀ ਚਾਹੀਦੀ ਹੈ। ਦੇ ਧਰਮ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰ ਰਹੇ।
ਹੂੰ ਹੂੰ
ਹੋਰ ਵੀ ਬੜੀਆਂ ਥਾਵਾਂ ਦੇ ਉੱਤੇ, ਈਵਨ ਜਿਹੜੀ ਬਾਵਾ ਖੇਲ ਨਹਿਰ ਵਗਦੀ ਆ, ਨਹਿਰ ਦੇ ਉੱਤੇ ਵੀ ਪਾਠ ਪੂਜਾ ਦਾ ਜਿਹੜਾ ਉਹਨਾਂ ਨੇ ਪੂਰਾ ਇੰਤਜ਼ਾਮ ਉਹਨਾਂ ਨੂੰ ਅਸੀਂ ਪੰਜਾਬ ਦੀ ਧਰਤੀ ਦੇ ਕਰਨ ਦੇ ਵਿੱਚ ਅਸੀਂ ਉਹਨਾਂ ਦੀ ਮਦਦ ਵੀ ਕੀਤੀ ਆ, ਉਹ ਸਾਰਾ ਕੁਝ ਹੋ ਵੀ ਰਿਹਾ ਆ। ਪਰ ਗੱਲ ਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ, ਨਾ ਸਿਰਫ ਅਸੀਂ ਉਹਨਾਂ ਨੂੰ ਹੁੱਲੜਬਾਜ਼ੀ ਕਰਨ ਤੋਂ ਰੋਕ ਰਹੇ ਹਾਂ, ਅਸੀਂ ਉਹਨਾਂ ਨੂੰ ਡਿਸਪਲਿਨ ਹੋਣ ਲਈ ਵੀ ਕਹਿ ਰਹੇ ਹਾਂ। ਕਿ ਪਹਿਲੇ ਤੁਹਾਡੇ ਨਾਲ ਮੈਂ ਗੱਲ ਵੀ ਰੱਖੀ ਸੀਗੀ ਕਿ ਜਿਹੜੇ ਉਹਨਾਂ ਦੇ ਪ੍ਰੋਗਰਾਮ ਹੁੰਦੇ ਆ, ਉਹਨਾਂ ਪ੍ਰੋਗਰਾਮਾਂ ਦੇ ਦੌਰਾਨ ਉਹ ਉੱਥੇ ਨਾਚ ਗਾਣੇ ਵਾਲੀਆਂ ਬੀਬੀਆਂ ਸੱਦ ਲੈਂਦੇ ਆ, ਉਹ ਬਹੁਤ ਰਸਤੇ ਵਿੱਚ ਇਹੋ ਜਿਹੀਆਂ ਘਟਨਾਵਾਂ ਕਰਦੇ ਆ ਜਿਹਦੇ ਨਾਲ ਪੰਜਾਬ ਸ਼ਰਮਸਾਰ ਹੁੰਦਾ ਆ। ਅਸੀਂ ਉਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤਾਂ ਕੰਪਲੇਂਟ ਦਿੱਤੀ ਸੀਗੀ ਤੇ ਇਹਨਾਂ ਨੂੰ ਬਣਦਾ ਸੀਗਾ ਕਿ ਇਹ ਪੁਖਤਾ ਤਿਆਰੀ ਕਰਦੇ। ਜੇ ਮੰਨ ਲਓ ਹੁਣ ਪਟਾਸ ਪੰਜਾਬ 'ਚ ਬੈਨ ਹੈਗੀ ਹੈ, ਪੰਜਾਬ 'ਚ ਕੀ ਪੂਰੇ ਭਾਰਤ 'ਚ ਬੈਨ ਹੋਣੀ ਹੈ, ਕਿਉਂਕਿ ਉਹ ਗੈਰ ਕਾਨੂੰਨੀ ਢੰਗ ਨਾਲ ਚਲਾਈ ਜਾਂਦੀ ਹੈ।
ਹੂੰ ਹੂੰ
ਜੇ ਇਹੋ ਜਿਹੀ ਕੀ ਚੀਜ਼ ਕੋਈ ਚਲਾ ਰਿਹਾ ਤੇ ਰੋਕਣਾ ਕਿਹਨੇ ਆ? ਜੇ ਆਮ ਬੰਦਾ ਰੋਕੇਗਾ ਫਿਰ ਤੇ ਤੁਸੀਂ ਮੰਨ ਕੇ ਚੱਲੋ ਕਿ ਝਗੜਾ ਆ।
ਅਸੀਂ ਆਪਣੇ ਨਾਲ ਨਹੀਂ ਝਗੜਾ ਪਾਉਣਾ ਚਾਹੁੰਦੇ। ਅਸੀਂ ਇਹ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਕਿਉਂ ਆਪਣੀਆਂ ਡਿਊਟੀਆਂ ਤੋਂ ਪਿੱਛੇ ਭੱਜਦਾ ਆ, ਉਹ ਆਪਣੀ ਡਿਊਟੀ ਬਾਖੂਬੀ ਕਰੇ ਤਾਂ ਕਿ ਸਾਡਾ ਆਪਸ 'ਚ ਬਣਿਆ ਰਹੇ ਪਿਆਰ। ਹੁਣ ਅਸੀਂ ਉਹਨਾਂ ਦੇ ਮੋਹਰੇ ਇੱਕ ਤਰੀਕੇ ਨਾਲ ਕਟਘਰੇ 'ਚ ਆ ਜਾਂਦੇ ਹਾਂ ਕਿ ਸ਼ਾਇਦ ਅਸੀਂ ਉਹਨਾਂ ਨੂੰ ਦੇਖ ਨਹੀਂ ਸਿਖਾਉਂਦੇ ਜਾਂ ਅਸੀਂ ਉਹਨਾਂ ਦਾ ਪ੍ਰੋਗਰਾਮ ਨਹੀਂ ਹੋਣ ਦੇ। ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਆ। ਉਹ ਆਪਣਾ ਪ੍ਰੋਗਰਾਮ ਧਾਰਮਿਕ ਤਰੀਕੇ ਨਾਲ ਮਨਾਉਣ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਬਸ ਜਿਹੜੇ ਉਹਨਾਂ ਦੇ ਮੁੰਡੇ ਟ੍ਰਿਪਲਿੰਗਾਂ ਕਰ ਕਰਕੇ, ਪਟਾਕੇ ਰਸਤੇ 'ਚ ਚਲਾ ਕੇ, ਪਾਈਪਾਂ ਵਾਲੇ ਪਟਾਕੇ ਚਲਾ ਕੇ, ਇਹਨੂੰ ਹੁੱਲੜਬਾਜ਼ੀ ਕਹਿੰਦੇ ਭਾਜੀ।
ਹੂੰ ਹੂੰ
ਇਹ ਹੁੱਲੜਬਾਜ਼ੀ ਹੁੰਦੀ ਆ। ਜਿਹੜੀ ਬੰਦਿਆਂ ਦੇ ਵਿੱਚ ਡਿਸਪਲਿਨ ਨਾਮ ਦੀ ਚੀਜ਼ ਨਾ ਹੋਵੇ, ਉਹ ਕੋਈ ਕ੍ਰਾਈਮ ਕਰ ਦੇਣ, ਉਹਨਾਂ ਨੇ ਬਾਈਕਾਂ ਦੇ ਵਿੱਚ ਲੰਬੇ ਲੰਬੇ ਛੁਰੇ ਰੱਖੇ ਹੋਣ, ਉਹ ਕਿਸੇ ਨੂੰ ਵੀ ਰਾਤੀ ਲੁੱਟ ਖੋਹ ਲੈਣ, ਤੇ ਉਹਦਾ ਕੌਣ ਜ਼ਿੰਮੇਵਾਰ ਆ? ਆਪਾਂ ਨੇ ਅੱਜ ਤੱਕ ਦੇਖਿਆ ਨਹੀਂ। ਹੁਣ ਦੇਖੋ, 2 ਦਿਨ ਹੋ ਗਏ ਇਸ ਘਟਨਾ ਨੂੰ ਹੋਏ, ਪ੍ਰਸ਼ਾਸਨ ਨੂੰ ਅਸੀਂ ਇਹੀ ਪੁੱਛਿਆ ਕਿ ਕਿਸੇ ਤੇ ਕਾਰਵਾਈ ਹੋਈ? ਕੋਈ ਇੱਕ ਬੰਦੇ ਤੇ ਪਰਚਾ ਹੋਇਆ? ਕੋਈ ਤੁਸੀਂ ਆਪਣੇ ਤੌਰ ਤੇ ਪਰਚਾ ਕੀਤਾ? ਮੰਨ ਲਓ ਕੋਈ ਸਾਹਮਣੇ ਨਹੀਂ ਆਇਆ, ਕਿਸੇ ਨੇ ਕੰਪਲੇਂਟ ਨਹੀਂ ਦਿੱਤੀ, ਪ੍ਰਸ਼ਾਸਨ ਆਪਣੇ ਤੌਰ ਤੇ ਐਡੀ ਵੱਡੀ ਅਣਗਹਿਲੀ ਨੂੰ ਕਿੱਦਾਂ ਇਗਨੋਰ ਕਰ ਸਕਦਾ? FIR ਦਾ ਫੁੱਲ ਫਾਰਮ ਹੈ ਫਸਟ ਇਨਫੋਰਮੇਸ਼ਨ ਰਿਪੋਰਟ, ਉਹਨੂੰ ਰਿਪੋਰਟ ਕਰਨਾ ਪੈਂਦਾ। ਜਦੋਂ ਤੁਸੀਂ ਬੈਠੇ ਹੀ ਤੇਲ ਦੇ ਡਿਪੂਆਂ ਦੇ ਉੱਤੇ ਹੋਵੋ, ਉਹ ਮਿਸਾਈਲ ਜਿੰਨਾ ਕੰਮ ਕਰੂਗਾ ਡਿਪੂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਉਹ ਕਿੱਡਾ ਵੱਡਾ ਡਿਪੂ ਆ ਜਿੱਥੋਂ ਸਾਰੇ ਇੰਡੀਅਨ ਆਇਲ ਦੀ ਸਪਲਾਈ ਜਾਂਦੀ ਆ, ਤੇ ਉਸ ਦੇ ਤੁਸੀਂ ਮੁੱਢ ਤੇ ਬੈ ਕੇ ਅੱਗ ਨਾਲ ਖੇਡਣ ਡੇ ਆ। ਤੇ ਇਹ ਤਾਂ ਬੜੀ ਵੱਡੀ ਅਣਗਹਿਲੀ ਆ। ਇਹ 'ਚ ਕਿਸੇ ਦੀ ਮਾੜੀ ਮਨਸ਼ਾ ਵੀ ਹੋ ਸਕਦੀ ਆ। ਅਸੀਂ ਇਸੀ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਇਹਨਾਂ ਦੇ ਸਾਰਿਆਂ ਦੇ ਵਿੱਚ ਇਹ ਗੱਲ ਰੱਖੀ ਆ ਕਿ ਤੁਸੀਂ ਇਸ ਦੀ ਪੁਖਤਾ ਜਿਹੜੀ ਜਾਂਚ ਕਰੋ, ਪ੍ਰੋਪਰ ਜਾਂਚ ਹੋਵੇ, ਕਿਤੇ ਸ਼ਰਾਰਤ ਨਾ ਹੋਵੇ, ਇਹੋ ਜਿਹੀ ਹੋਵੇ ਜਿਹਦੇ ਨਾਲ ਪੂਰਾ ਜਲੰਧਰ ਜਲ ਜਾਵੇ। ਇਸ ਕਰਕੇ ਅਸੀਂ ਤੁਹਾਨੂੰ ਇੱਥੇ ਸੰਬੋਧਨ ਹੋਏ ਆ ਤੇ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਜਿਹੜਾ ਕੰਪਲੇਂਟ ਦਿੱਤੀ ਹੈ।
ਕਾਰਵਾਈ ਕਿਹਨਾਂ ਤੇ ਕਰਨ ਤੁਸੀਂ ਕਹਿੰਦੇ ਹੋ? ਮੰਦਿਰ ਕਮੇਟੀ ਦੇ ਕਰਨ ਕਾਰਵਾਈ, ਕਿੱਥੇ ਕਰਨ?
ਜਿਹੜੀ ਕਮੇਟੀ ਹੈ ਨਾ, ਉਹਨਾਂ ਨੂੰ ਕੋਈ ਵੀ ਪ੍ਰੋਗਰਾਮ ਕਰਨ ਦੇ ਲਈ, ਜਿੱਦਾਂ ਅਸੀਂ ਹੁਣ ਨਗਰ ਕੀਰਤਨ ਕਰਨਾ, ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ, ਅਸੀਂ ਇੰਤਜ਼ਾਮ ਸਾਰੇ ਜਿਹੜੇ ਕਰਨੇ ਹੁੰਦੇ ਤਾਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ, DC ਨੂੰ, ਮਿਊਨਿਸਪਲ ਕਾਰਪੋਰੇਸ਼ਨ ਨੂੰ, ਸਾਰਿਆਂ ਨੂੰ ਆਪਣੇ ਵੱਲੋਂ ਇਨਵੀਟੇਸ਼ਨ ਵੀ ਦਿੰਦੇ ਆ ਤੇ ਉਹਨਾਂ ਮੂਹਰੇ ਮੰਗ ਰੱਖਦੇ ਆ ਕਿ ਤੁਹਾਡਾ ਸਹਿਯੋਗ ਚਾਹੀਦਾ, ਤੁਸੀਂ ਇਸ ਇਸ ਤਰੀਕੇ ਨਾਲ ਸਾਡਾ ਸਹਿਯੋਗ ਕਰਿਓ ਤਾਂ ਕਿ ਡਿਸਪਲਿਨ ਬਣਿਆ ਰਹੇ, ਕਿਉਂਕਿ ਸਾਡੇ ਕੋਲ ਸਾਰੇ ਸੋਰਸਿਸ ਨਹੀਂ ਹੈਗੇ, ਸੋਰਸਿਸ ਸਾਰੇ ਇਹਨਾਂ ਕੋਲ ਆ। ਅਸੀਂ ਟੈਕਸ ਪੇ ਕਰਦੇ ਆ, ਉਹਨਾਂ ਟੈਕਸ ਵਿੱਚੋਂ ਸਾਰਾ ਐਡਮਿਨਿਸਟ੍ਰੇਸ਼ਨ ਬਣਦਾ ਆ, ਉਹਨਾਂ ਦਾ ਕੰਮ ਹੁੰਦਾ ਆ ਲੋਕਾਂ ਨੂੰ ਫੈਸਿਲਿਟੇਟ ਕਰਨਾ। ਬਟ ਜਦੋਂ ਇਹਨਾਂ ਨੇ ਦਫ਼ਤਰ 'ਚ ਹੀ ਬਹਿਣਾ ਆ, ਇਹਨਾਂ ਨੇ ਫੈਸਿਲਿਟੇਟ ਨਹੀਂ ਕਰਨਾ ਜਾਂ ਬੰਦੇ ਜਿਹੜੇ ਕਰੋੜਾਂ ਦੇ ਨੁਕਸਾਨ ਹੋ ਜਾਣ ਉਹਨੂੰ ਹੀ ਡਰਾਉਣਾ ਆ, ਫਿਰ ਕਿੱਥੇ ਕਾਨੂੰਨ ਨਾਮ ਦੀ ਚੀਜ਼ ਰਹਿ ਗਈ? ਅਸੀਂ ਉਹਨਾਂ ਚੀਜ਼ਾਂ ਕਰਕੇ ਇੱਥੇ ਆਏ ਹਾਂ।
ਇੱਕ ਤੁਸੀਂ ਮਿਸ਼ਰਾ ਨਾਂ ਲਿੱਤਾ।
ਪ੍ਰਧਾਨ ਸਾਹਿਬ
ਐਕਸ਼ਨ ਹੋਏਗਾ?
ਇੱਕ ਜਿਹੜਾ ਤੁਸੀਂ ਮਿਸ਼ਰਾ ਦਾ ਨਾਂ ਲਿੱਤਾ, ਉਹ ਮਿਸ਼ਰਾ ਕੌਣ ਹੈਗਾ ਜੀ ਉਹ?
ਮਿਸ਼ਰਾ, ਰਵਿੰਦਰ ਮਿਸ਼ਰਾ ਜਿਹੜਾ ਉਹ ਕਮੇਟੀ ਮੈਂਬਰ ਹੈ ਜੀ।
ਅੱਛਾ ਜੀ।
ਅੱਛਾ, ਜਿਹੜੇ ਮੰਦਿਰ ਦਾ ਕਮੇਟੀ ਮੈਂਬਰ ਹੈ ਉਹ।
ਕਮੇਟੀ ਦਾ ਪ੍ਰਧਾਨ ਹੈ ਜੀ।
ਹੁਣ ਕਾਰਵਾਈ ਦੀ ਮੰਗ ਕਿੱਥੇ ਰੱਖੀ ਤੁਸੀਂ?
ਅਸੀਂ ਇਹੀ ਕਿਹਾ ਕਿ ਜਿਹੜੇ ਉਸ ਜਗ੍ਹਾ ਦੇ ਵਿੱਚ ਕਮੇਟੀ ਦੇ ਮੈਂਬਰ ਨੇ ਉਹਨਾਂ ਦੀ ਜਾਂਚ ਕਰੋ ਤੇ ਜਾਂਚ ਦੌਰਾਨ ਪਤਾ ਲੱਗੇ ਕਿ ਉਹ ਗੱਲ ਕਿੱਥੇ ਖੜੀ ਹੈ।
ਕਾਰਵਾਈ ਤਾਂ ਕਰਨ, ਇੱਕ ਤਾਂ ਕੀ ਕਹਿੰਦੇ ਫਾਇਰ ਬ੍ਰਿਗੇਡ ਨਾਲ ਵੀ ਗੱਲਬਾਤ ਕੀਤੀ, ਉਸ ਦੌਰਾਨ ਕਵਰੇਜ ਲਈ ਗਏ ਸੀ ਸਾਰੇ, ਕਹਿੰਦੇ ਅੱਗ ਦਾ ਕਾਰਨ ਨਹੀਂ ਪਤਾ ਲੱਗਾ ਕਿਹਨੇ ਲਾਈ ਆ, ਕਿੱਦਾਂ ਲੱਗੀ ਆ, ਕਾਰਵਾਈ ਕਿੱਦਾਂ ਕਰਦੇ ਉਹਨਾਂ ਦੇ
ਦੇਖੋ, ਅੱਗ ਦਾ ਕਾਰਨ ਉੱਥੇ ਇੱਕ ਪ੍ਰੈਸ ਦਾ, ਮੀਡੀਆ ਦਾ ਬੰਦਾ ਪਹੁੰਚਿਆ ਹੋਇਆ ਸੀਗਾ, ਸ਼ਾਇਦ ਜੇ ਮੈਂ ਦੇਖਿਆ ਨਹੀਂ ਹੈ। ਉਹ ਉੱਥੇ ਇਹ ਗੱਲ ਆਪ ਹੀ ਲੋਕਾਂ ਦੇ ਮੂੰਹ 'ਚ ਪਾ ਰਹੇ ਸੀ ਕਿ ਜੀ ਉੱਪਰ ਹਾਈ ਟੈਂਸ਼ਨ ਤਾਰਾਂ ਜਾ ਰਹੀਆਂ ਜੀ, ਇੱਥੋਂ ਬਿਜਲੀ ਜਿਹੜੀ ਆ ਉਹ ਡਿੱਗ ਗਈ, ਇੱਦਾਂ ਹੋ ਗਿਆ। ਉਹ ਕਹਿੰਦੇ ਇਹ ਤੇ ਹਾਈ ਟੈਂਸ਼ਨ ਤਾਰਾਂ ਤੇ 25 ਸਾਲਾਂ ਦੀ ਜਾ ਰਹੀਆਂ ਨੇ ਤੇ ਅੱਜ ਛੱਠ ਪੂਜਾ ਦੌਰਾਨ ਕਿਉਂ ਹੋ ਗਿਆ ਸਾਰਾ ਕੁਝ? ਤੇ ਇਹ ਦੇਖੋ, ਬਦਨੀਤੀ 'ਚੋਂ ਵੀ ਬੜਾ ਕੁਝ ਚੱਲ ਰਿਹਾ ਹੈਗਾ। ਸਾਨੂੰ ਪਤਾ ਹੈ ਕਿ ਕੋਈ ਨਾ ਕੋਈ ਬੰਦਾ ਇਹਦੇ ਪਿੱਛੇ ਹੈਗਾ ਆ।
ਅਸੀਂ ਵੀ ਪੁਲਿਸ ਨੂੰ ਤਾਂ ਵਿੱਚ ਇਨਵੋਲਵ ਕਰਨਾ ਚਾਹੁੰਦੇ ਹਾਂ। ਆਪਣੇ ਤੌਰ ਤੇ ਵੀ ਜਾਂਚ ਕੀਤੀ ਹੈ, ਸਾਨੂੰ ਪਤਾ ਕਿ ਸ਼ਰਾਰਤ ਹੋਈ ਹੈ, ਮਗਰ ਅਸੀਂ ਆਪ, ਕਿਉਂਕਿ ਅਸੀਂ ਪੁਲਿਸ ਤੇ ਹੈ ਨਹੀਂ, ਅਸੀਂ ਆਪ ਨਹੀਂ ਇਹ ਚੀਜ਼ ਨੂੰ ਡੀਲ ਕਰਨਾ ਚਾਹੁੰਦੇ, ਇਹਨਾਂ ਦੇ ਥਰੂ ਕਰਾਵਾਂਗੇ।